ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਤਿੰਨ ਹੈਂਡ ਗ੍ਰਨੇਡ ਅਤੇ ਆਈਈਡੀ ਬਰਾਮਦ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਅਸੀਂ ਬਾਰਡਰ ਏਰੀਆ ਦੀ ਗੱਲ ਕਰੀਏ, ਲਗਾਤਾਰ ਦਿਨ ਬ ਦਿਨ ਜਿਹੜੀਆਂ ਕਈ ਸਮਗਰੀਜ਼ ਨੇ, ਵਿਸਫੋਟਕ ਸਮਗਰੀਜ਼ ਜਿਹੜੀਆਂ ਨੇ, ਉਹਨਾਂ ਨੂੰ ਬਰਾਮਦ ਕੀਤਾ ਜਾ ਰਿਹਾ ਹੈ। ਆਖਰਕਾਰ ਇਹ ਕਣ- ਅ, ਕਰ ਕੌਣ ਰਿਹਾ ਹੈ? ਕਈ ਇਨਪੁਟ ਵੀ ਸਾਹਮਣੇ ਆਏ ਨੇ। ਜੇਕਰ ਅਸੀਂ ਗੱਲ ਕਰੀਏ ਤਾਂ ਜਾਣ ਬੁੱਝ ਕੇ ਪੰਜਾਬ ਨੂੰ, ਹਿੰਦੁਸਤਾਨ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਨਾਲ ਨਾਲ ਜੇਕਰ ਅਸੀਂ ਸਾਰੀ ਬਾਰਡਰ ਬੈਲਟ ਦੀ ਗੱਲ ਕਰੀਏ, ਲਗਾਤਾਰ ਪੁਲਿਸ ਵੱਲੋਂ ਗਸ਼ਤ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ, ਦਿਨ ਰਾਤ ਡਿਊਟੀ ਕੀਤੀ ਜਾ ਰਹੀ ਹੈ। ਸਾਡੇ ਨਾਲ ਡੀਆਈਜੀ ਨਾਨਕ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਡੀਆਈਜੀ ਸਾਹਿਬ, ਵੱਡੀ ਇੱਕ ਸਮੱਗਰੀ ਤੁਹਾਡੇ ਵੱਲੋਂ, ਤੁਹਾਡੇ ਅ, ਜਿਹੜੇ ਪੁਲਿਸ ਕੈਡਰ ਨੇ ਉਹਨਾਂ ਵੱਲੋਂ ਬਰਾਮਦ ਕੀਤੀ ਗਈ ਹੈ। ਇਹ ਸਮੱਗਰੀ ਕਿੱਥੇ ਯੂਜ਼ ਹੋਣੀ ਸੀਗੀ? ਕਿਉਂਕਿ ਅ, ਨਾਲ ਰਿਮੋਟ ਹੈ, ਕਾਫੀ ਕੁਝ ਹੈਗਾ ਹੈ। ਕਿਵੇਂ ਦੇਖ ਰਹੇ ਹੋ ਸਰ ਇਸ ਨੂੰ?
ਅ, ਸਾਡੇ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬੜੀਆਂ ਕਲੀਅਰ ਇਨਸਟਰਕਸ਼ਨਸ ਨੇ। ਸੋ ਉਹਨਾਂ ਇਨਸਟਰਕਸ਼ਨਸ ਤੇ ਹੀ ਕੰਮ ਕਰਦੇ ਹੋਏ ਅੰਮ੍ਰਿਤਸਰ ਦਿਹਾਤੀ ਵੱਲੋਂ ਰਿਕਵਰੀ ਕੀਤੀ ਗਈ ਹੈ। ਸੋ ਉਸ ਰਿਕਵਰੀ ਦੀ ਹਜੇ ਤਫਤੀਸ਼ ਜਾਰੀ ਹੈ। ਅਸੀਂ ਜਲਦੀ ਇਹਦੇ ਵਿੱਚ ਅਰੈਸਟ ਕਰਾਂਗੇ। ਸਾਡੇ ਕੋਲ ਕਾਫੀ ਕ੍ਰੈਡੀਬਲ ਲੀਡਸ ਨੇ ਇਹਦੇ 'ਚ। ਸੋ ਜਲਦੀ ਅਰੈਸਟ ਕਰਕੇ ਸਾਰੀ ਜਿਹੜੀ ਕਨਸਪੀਰੇਸੀ ਉਹਨੂੰ ਅਨਅਰਥ ਕੀਤਾ ਜਾਊਗਾ।
ਅ, ਸਰ, ਇੱਕ ਪੰਜਾਬ ਸਰਕਾਰ ਵੱਲੋਂ ਐਂਟੀ ਡਰੋਨ ਸਿਸਟਮ ਵੈਨਸ ਜਿਹੜੀਆਂ ਨੇ ਉਹ ਲਾਂਚ ਕੀਤੀਆਂ ਗਈਆਂ ਸੀਗੀਆਂ, ਕੁਝ ਉਹਨਾਂ ਦਾ ਫਾਇਦਾ ਹੋ ਰਿਹਾ ਹੈ? ਕਿਉਂਕਿ ਜਿੱਥੋਂ ਤੱਕ ਸਾਡੇ ਕੋਲ ਇਨਪੁਟ ਪਹੁੰਚੀ ਹੈ ਕਿ ਉਹ ਵਾਕਈ ਜਿਹੜੀ ਵੈਨ ਹੈ ਉਹ ਜਦੋਂ ਲਗਾ ਦਿੱਤੀ ਜਾਂਦੀ ਹੈ, ਦਸ ਕਿਲੋਮੀਟਰ ਦੇ ਰੇਡੀਅਸ ਤੇ ਉਹ ਡਰੋਨ ਸਿੱਟ ਦਿੰਦੀ ਹੈ। ਲੱਗਦਾ ਕਿ ਉਸ ਦਾ ਵੀ ਕੋਈ ਫਾਇਦਾ ਹੋ ਰਿਹਾ ਜੀ?
ਐਂਟੀ ਡਰੋਨ ਸਿਸਟਮ ਜਿਹੜਾ ਪੰਜਾਬ ਸਰਕਾਰ ਵੱਲੋਂ ਲਾਂਚ ਕੀਤਾ ਗਿਆ, ਆਪਰੇਸ਼ਨਲ ਡਿਟੇਲਸ ਤਾਂ ਮੈਂ ਨਹੀਂ ਸ਼ੇਅਰ ਕਰ ਸਕਦਾ ਇਹਦੇ ਵਿੱਚ, ਬਟ ਡੈਫੀਨੇਟਲੀ ਜਿਵੇਂ ਤੁਸੀਂ ਕਿਹਾ ਕਿ ਇਹਦੇ ਵਿੱਚ ਸਾਡੇ ਕੋਲ ਕਾਫੀ ਫਾਇਦਾ ਵੀ ਹੋਇਆ, ਰਿਕਵਰੀਜ਼ ਵੀ ਹੋਈਆਂ।
ਜੀ,
ਸੋ ਬੜਾ ਇਫੈਕਟਿਵ ਸਿਸਟਮ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਲਾਂਚ ਕੀਤਾ ਗਿਆ। ਹਜੇ ਅੰਮ੍ਰਿਤਸਰ ਦਿਹਾਤੀ ਪੁਲਿਸ ਕੋਲ ਆਇਆ ਤੇ ਹਜੇ ਇਹ ਜਿਹੜਾ ਪਲਾਨ ਹੈ ਹੋਰ ਡਿਸਟ੍ਰਿਕਟਸ ਕੋਲ ਵੀ ਆਉਣਾ। ਸੋ ਜਿਹੜਾ ਪੂਰੇ ਬਾਰਡਰ ਤੇ ਡਿਪਲੋਏ ਹੋਣਾ, ਉਹਦੇ ਨਾਲ ਕਾਫੀ ਫਰਕ ਪਊਗਾ।
ਠੀਕ ਹੈ ਸਰ। ਬਾਕੀ ਬਾਰਡਰਸ ਤੇ ਕੀ ਹਾਲਾਤ ਨੇ? ਜੇਕਰ ਅਸੀਂ ਅ, ਅ, ਗੁਰਦਾਸਪੁਰ ਦੀ ਗੱਲ ਕਰੀਏ, ਤਰਨਤਾਰਨ ਦੀ ਗੱਲ ਕਰੀਏ, ਕਿ- ਕਿਵੇਂ ਦਾ ਉੱਥੇ ਹਾਲਾਤ ਕਿਵੇਂ ਦੇ ਨੇ?
ਹਾਲਾਤ ਬਿਲਕੁਲ ਅੰਡਰ ਕੰਟਰੋਲ ਨੇ। Punjab Police is totally committed ਕਿ ਜਿਹੜਾ ਕੋਈ ਵੀ ਇਹੋ ਜਿਹੀ ਐਕਟੀਵਿਟੀ ਨਾ ਹੋਵੇ, ਕੋਈ ਵੀ ਟੈਰਰਿਸਟ ਐਕਟੀਵਿਟੀ ਨਾ ਹੋਵੇ। ਕੰਟੀਨਿਊਸ ਰਿਕਵਰੀਜ਼ ਜਾਰੀਆਂ ਨੇ, ਕੰਟੀਨਿਊਸ ਸਾਡੇ ਵੱਲੋਂ ਪੈਟਰੋਲਿੰਗ ਚੱਲ ਰਹੀਆਂ ਨੇ ਐਂਡ ਵੀਲ ਇਨਸ਼ੋਰ ਕਿ ਬਿਲਕੁਲ ਜਿਹੜਾ ਫੈਸਟੀਵਲ ਸੀਜ਼ਨ ਉਹ ਪੀਸਫੁਲ ਰਹੇ।
ਅ, ਸਰ, ਲੋਕਾਂ ਨੂੰ ਕੋਈ ਹਦਾਇਤ, ਲੋਕਾਂ ਨੂੰ ਕੋਈ ਅਪੀਲ ਕਿ ਤੁਹਾਡਾ ਸਹਿਯੋਗ ਕਰਨ, ਕਿਉਂਕਿ ਕਈ ਵਾਰ ਲੋਕ ਡਰਦੇ ਨੇ, ਨਾਮ ਲੈਣ ਤੋਂ ਡਰਦੇ ਨੇ, ਕੋਈ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਲੋਕਾਂ ਦੇ ਸਹਿਯੋਗ ਦੀ ਤੁਹਾਨੂੰ ਬਹੁਤ ਲੋੜ ਹੈ ਜੀ।
ਦੇਖੋ, ਲੋਕਾਂ ਦੀ ਇਨਫੋਰਮੇਸ਼ਨ ਤੋਂ ਬਿਨਾਂ, ਲੋਕਾਂ ਦੀ ਸਪੋਰਟ ਤੋਂ ਬਿਨਾਂ ਕੋਈ ਵੀ ਪੁਲਿਸ ਸਕਸੈਸਫੁਲ ਨਹੀਂ ਹੋ ਸਕਦੀ, ਚਾਹੇ ਜਿੰਨੀ ਮਰਜ਼ੀ ਪ੍ਰੋਫੈਸ਼ਨਲ ਪੁਲਿਸ ਹੋਵੇ।
ਜੀ।
So similarly is the situation for Punjab Police. So ਮੈਂ ਲੋਕਾਂ ਨੂੰ ਰਿਕੁਐਸਟ ਕਰੂੰਗਾ, ਅਪੀਲ ਵੀ ਕਰੂੰਗਾ ਕਿ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰਨ।
ਸੋ ਇਹ ਸਨ ਡੀਆਈਜੀ ਨਾਨਕ ਸਿੰਘ, ਨਾਲ ਐਸਐਸਪੀ ਤੁਸੀਂ ਦੇਖ ਸਕਦੇ ਹੋ ਮਨਿੰਦਰ ਸਿੰਘ। ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਜੇਕਰ ਅਸੀਂ ਗੱਲ ਕਰੀਏ, ਲਗਾਤਾਰ ਇਹ ਜਿਹੜੀਆਂ ਕਨਸਾਈਨਮੈਂਟਸ ਨੇ ਇਹ ਫੜੀਆਂ ਜਾ ਰਹੀਆਂ ਨੇ। ਨਾਪਾਕ ਹਰਕਤਾਂ ਜਿਹੜੀਆਂ ਕੋਈ ਸ਼ਰਾਰਤੀ ਅਨਸਰਾਂ ਦੀਆਂ ਨੇ, ਉਹਨਾਂ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ। ਕੈਮਰਾਮੈਨ ਦਲੀਪ ਕੁਮਾਰ ਦੇ ਨਾਲ ਪਰਮਵੀਰ ਸਿੰਘ ਔਲਖ, ਜ਼ੀ ਮੀਡੀਆ।